ਅੰਮ੍ਰਿਤਸਰ ਬਾਰ ਐਸੋਸੀਏਸ਼ਨ ਦੇ ਐਗਜ਼ੀਕਿਊਟਿਵ ਮੈਂਬਰ ਐਡਵੋਕੇਟ ਦਿਲਸ਼ੇਰ ਸਿੰਘ ਵੱਲੋਂ ਅੱਜ ਖਾਲਸਾ ਕਾਲਜ ਦੇ ਸਾਹਮਣੇ ਜੀਟੀ ਰੋਡ ਅੰਮ੍ਰਿਤਸਰ 'ਚ ਸਥਿਤ ਆਪਣੇ ਨਵੇਂ ਦਫ਼ਤਰ ਦਾ ਉਦਘਾਟਨ ਸਮਾਗਮ ਆਯੋਜਿਤ ਕੀਤਾ ਗਿਆ। ਇਹ ਉਦਘਾਟਨ ਗੁਰਪ੍ਰੀਤ ਸਿੰਘ ਪਨੇਸਰ, ਪ੍ਰਧਾਨ ਅੰਮ੍ਰਿਤਸਰ ਬਾਰ ਐਸੋਸੀਏਸ਼ਨ ਅਤੇ ਐਡਵੋਕੇਟ ਕਰਨਜੀਤ ਸਿੰਘ, ਸਾਬਕਾ ਚੇਅਰਮੈਨ ਅਤੇ ਮੈਂਬਰ ਬਾਰ ਕੌਂਸਲ ਪੰਜਾਬ ਅਤੇ ਹਰਿਆਣਾ ਵੱਲੋਂ ਕੀਤਾ ਗਿਆ। ਇਸ ਮੌਕੇ ਉਹਨਾਂ ਨੇ ਸਾਰੇ ਆਦਰਨੀਯ ਸਹਿਯੋਗੀ ਵਕੀਲਾਂ, ਬਜ਼ੁਰਗਾਂ ਅਤੇ ਸ਼ੁਭਚਿੰਤਕਾਂ ਦਾ ਦਿਲੋਂ ਧੰਨਵਾਦ ਕੀਤਾ, ਜਿਨ੍ਹਾਂ ਨੇ ਆਪਣੇ ਆਸ਼ੀਰਵਾਦ ਤੇ ਹਾਜ਼ਰੀ ਨਾਲ ਸਮਾਗਮ ਦੀ ਸ਼ੋਭਾ ਵਧਾਈ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਈ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ ਚੌਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ ਦੇ ਕੇ ਅਣਡਿੱਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ। ਖੋਪੜੀਆਂ ਲੁਹਾਈਆਂ ਝਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਿਹਾਰ ਕਰਕੇ ਬੋਲੋ ਜੀ।
ਜੀ ਪ੍ਰਧਾਨ ਜੀ, ਆਪਣਾ ਨਾਮ ਬੋਲ ਕੇ ਅੱਜ ਅਹ, ਦਿਲਸ਼ੇਰ ਭਾਈ ਨੇ ਜਿਹੜਾ ਐਡਵੋਕੇਟ ਦਾ ਆਫਿਸ ਖੋਲ੍ਹਿਆ, ਕੀ ਕਹਿਣਾ ਚਾਹੋਗੇ?
ਮੈਂ ਗੁਰਪ੍ਰੀਤ ਸਿੰਘ ਪਨੇਸਰ, ਪ੍ਰੈਜ਼ੀਡੈਂਟ ਅੰਮ੍ਰਿਤਸਰ ਬਾਰ। ਸਭ ਤੋਂ ਪਹਿਲਾਂ ਤੇ ਦਿਲਸ਼ੇਰ ਤੇ ਦਿਲਸ਼ੇਰ ਦੇ ਪਰਿਵਾਰ ਨੂੰ ਵਧਾਈ ਦਿੰਦਾ ਵਾਂ, ਕਿਉਂਕਿ ਕਿਸੇ ਵੀ ਵਕੀਲ ਦੀ ਜਿਹੜੀ ਜ਼ਿੰਦਗੀ ਦੇ ਵਿੱਚ ਨਾ ਇਹ ਨਿੱਕੇ ਨਿੱਕੇ ਮਾਈਲਸਟੋਨ ਹੁੰਦੇ ਆ। ਦਿਲਸ਼ੇਰ ਦੀ ਇਹਨਾਂ ਦੇ ਮਾਪਿਓ ਨੇ ਬਹੁਤ ਵਧੀਆ ਪਰਵਰਿਸ਼ ਕੀਤੀ, ਐਜੂਕੇਸ਼ਨ ਦਿੱਤੀ, ਵਕੀਲ ਬਣਿਆ। ਵਕੀਲ ਤੋਂ ਬਾਅਦ ਇਹਨੇ ਉੱਥੇ ਆਪਣੀ ਸਟਰਗਲਿੰਗ ਲਾਈਫ ਸ਼ੁਰੂ ਕਰਕੇ ਨਾਂ ਸਥਾਪਿਤ ਕੀਤਾ। ਉਹ ਤੋਂ ਬਾਅਦ ਲਾਸਟ ਈਅਰ ਸਾਡੇ ਨਾਲ ਬਾਡੀ ਦੇ ਵਿੱਚ ਐਗਜ਼ੈਕਟਿਵ ਮੈਂਬਰ ਵੀ ਹੈਗਾ ਵਾ, ਬਹੁਤ ਵਧੀਆ ਕੰਮ ਕਰਦਾ, ਹੋਣਹਾਰ ਬੱਚਾ ਵਾ। ਹੁਣ ਇਹਨੇ ਆਪਣਾ ਇੱਥੇ ਦਫ਼ਤਰ ਖੋਲ੍ਹਿਆ ਵਾ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਵੀ ਇਹਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਕਿਉਂਕਿ ਇੱਕ ਆਫਿਸ ਹੁੰਦਾ ਜਿੱਥੋਂ ਵਕੀਲ ਬਹਿ ਕੇ ਆਪਣਾ ਕੰਮ ਕਰ ਸਕਦਾ ਵਾ। ਕਚਹਿਰੀ ਵਿੱਚ ਆਫਿਸ ਤੇ ਬਾਹਰ ਜਿਹੜਾ ਇਹਨਾਂ ਨੇ ਲੇਟ ਆਫਿਸ ਆਪਣਾ ਚਲਾਉਣਾ ਵਾ। ਤੇ ਮੈਂ ਇੱਥੇ ਆਪਣੇ ਅਹ, ਮਾਨਯੋਗ ਕਰਨਜੀਤ ਸਿੰਘ ਜੀ ਵੀ ਆਏ ਨੇ, Member Bar Council, ex Chairman Bar Council of Punjab Haryana, ਉਹਨਾਂ ਦਾ ਵੀ ਇੱਥੇ ਆਉਣ ਤੇ ਤੇ ਮੇਰੀ ਸਾਰੀ ਟੀਮ ਦਾ, ਜਿਹੜੇ ਵੀ ਵਕੀਲ ਆਪਣਾ ਸਮਾਂ ਕੱਢ ਕੇ ਆਏ, ਉਹਨਾਂ ਦਾ ਇੱਥੇ ਸਵਾਗਤ ਕਰਦਾ ਵਾਂ ਤੇ ਸਾਰਿਆਂ ਵੱਲੋਂ ਦਿਲਸ਼ੇਰ ਨੂੰ ਤੇ ਦਿਲਸ਼ੇਰ ਦੇ ਪਰਿਵਾਰ ਨੂੰ ਵਧਾਈ ਦਿੰਦਾ।
ਠੀਕ ਹੈ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਮੈਂ ਪ੍ਰਧਾਨ ਜੀ ਗੁਰਪ੍ਰੀਤ ਸਿੰਘ ਪਨੇਸਰ, ਸਾਰੀ ਬਾਰ ਦੀ ਬਾਡੀ ਤੇ ਦਿਲਸ਼ੇਰ ਤੇ ਦਿਲਸ਼ੇਰ ਦੇ ਫਾਦਰ ਨੂੰ ਵਧਾਈ ਦਿੰਦਾ ਵੀ ਇੱਕ ਯੰਗ ਐਡਵੋਕੇਟ ਵਾਸਤੇ ਇੱਕ ਚੈਂਬਰ, ਇੱਕ ਆਫਿਸ ਬਣਨਾ ਇੱਕ ਬਹੁਤ ਵੱਡਾ ਮਾਈਲਸਟੋਨ ਆ, ਕਿਉਂਕਿ this is a place ਜਿੱਥੋਂ ਵਕੀਲ ਨੇ ਇੰਟਰੈਕਟ ਕਰਨਾ ਕਲਾਇੰਟਸ ਨਾਲ ਤੇ ਕੰਮਕਾਰ ਕਰਨੇ। ਦਿਲਸ਼ੇਰ ਪਿਛਲੇ ਸਾਲਾਂ 'ਚ ਸਾਡੇ ਬਾਡੀ ਦੇ ਮੈਂਬਰ ਵੀ ਬਣੇ, ਯੰਗਸਟਰ ਆ, ਬਹੁਤ ਅੱਛੀ ਵਕਾਲਤ ਕਰ ਰਿਹਾ ਵਾ ਤੇ ਅੱਜ ਸਾਡੀ ਸਾਰੀ ਬਾਡੀ ਇਸ ਓਕੇਜ਼ਨ ਤੇ ਇਕੱਠੀ ਹੈ ਤੇ ਅਸੀਂ ਸਾਰੇ ਇਹਨੂੰ ਵਧਾਈਆਂ ਵੀ ਦਿੰਦੇ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਇਹ ਛੇਤੀ ਤਰੱਕੀ ਕਰਕੇ ਹੋਰ ਉੱਚੇ ਲੈਵਲ ਤੇ ਪਹੁੰਚੇ। Thank you.
ਜੀ ਸਰ, ਆਪਣਾ ਨਾਮ ਬੋਲ ਕੇ ਤੇ ਆਪਣਾ ਇਨੋਗ੍ਰੇਸ਼ਨ ਕੀਤੀ ਦਫ਼ਤਰ ਦੀ।
ਮੇਰਾ ਨਾਮ ਮੇਰਾ ਨਾਮ ਜੀ ਐਡਵੋਕੇਟ ਦਿਲਸ਼ੇਰ ਸਿੰਘ ਹੈ, ਐਗਜ਼ੈਕਟਿਵ ਮੈਂਬਰ ਅੰਮ੍ਰਿਤਸਰ ਬਾਰ ਐਸੋਸੀਏਸ਼ਨ। ਮੈਂ ਸਾ ਪ੍ਰਧਾਨ ਜੀ ਦਾ ਧੰਨਵਾਦ ਕਰਦਾ, ਕਰਨਜੀਤ ਸਰ ਦਾ ਪ੍ਰਧਾਨ ਅ, ਧੰਨਵਾਦ ਕਰਦਾ, ਸਾਰੀ ਬਾਡੀ ਇੱਥੇ ਮੇਰੇ ਨਾਲ ਆਈ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ। ਅੱਜ ਹੀ ਮੈਂ ਆਫਿਸ ਖੋਲ੍ਹਿਆ ਆਪਣਾ, ਈਵਨਿੰਗ ਆਫਿਸ, ਤੇ ਮੈਨੂੰ ਬੜੀ ਖੁਸ਼ੀ ਹੋਈ ਆ, ਅਸੀਂ ਮਿਹਨਤ ਕਰਕੇ ਇੱਥੇ ਤੱਕ ਪਹੁੰਚੇ ਹਾਂ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ।
ਕਿੱਥੇ ਖੋਲਿਆ ਜੀ ਆਪਣਾ?
ਖਾਲਸਾ ਕਾਲਜ ਸਾਹਮਣੇ ਜੀ, ਮੋਹਣੀ ਪਾਰਕ, ਜੀਟੀ ਰੋਡ ਤੇ, ਅੰਮ੍ਰਿਤਸਰ।
ਠੀਕ।
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ, ਮੈਂ ਦਿਲਸ਼ੇਰ ਸਿੰਘ ਦਾ ਫਾਦਰ ਹਾਂ। ਮੈਂ ਅੱਜ ਧੰਨਵਾਦ ਕਰਦਾ, ਪ੍ਰੋਫੈਸਰ ਸਾਹਿਬ ਆਏ ਆ, ਰਣਜੀਤ ਜੀ ਆਏ ਆ, ਅਭੇ ਜੀ ਆਏ ਆ, ਘੁੰਮਣ ਸਾਹਿਬ, ਸਾਹਿਬ ਕਰਨੈਲ ਸਿੰਘ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਬੇਟੇ ਨੂੰ ਆਸ਼ੀਰਵਾਦ ਦਿੱਤਾ ਤੇ
ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜੀ?
ਇਹਦੇ ਜਦੋਂ ਸਾਰੇ ਜਣੇ ਆਏ ਜੀ, ਇਹ ਕੁਦਰਤੀ ਮਾਣ ਮਹਿਸੂਸ ਹੁੰਦਾ ਹੀ ਹੈ ਤੇ ਇਹਨਾਂ ਦਾ ਆਸ਼ੀਰਵਾਦ ਕਰਕੇ ਸਭ ਕੁਝ ਬੇਟੇ ਨੂੰ ਮਿਲੇ, ਇਹੋ ਹੀ ਧੰਨਵਾਦ ਬਸ।
ਠੀਕ ਹੈ।